ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ, ਵਾਲਮੀਕੀ ਮਜਬੀ ਸਿੰਘ, ਕਾਲਾ ਰੰਗ ਹੁੰਦਾ ਸੀ ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ। ਬਾਣੀ ਚ ਆਉਂਦਾ ਰੰਗਰੇਟੇ ਗੁਰੂ ਕੇ ਬੇਟੇ। ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ।
Jagbani ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਨਵਦੀਪ ਸ਼ਰਮਾ। ਤਾਂ Punjab Congress ਦੇ ਪ੍ਰਧਾਨ Amrinder Singh Raja Warring ਦੀਆਂ ਮੁਸ਼ਕਲਾਂ ਜੋ ਨੇ ਵੱਧਦੀਆਂ ਦਿਖਾਈ ਦੇ ਰਹੀਆਂ ਨੇ। Amrinder Singh Raja Warring ਦੇ ਖਿਲਾਫ ਹੁਣ ਮਾਮਲਾ ਜੋ ਹੈ ਉਹ Punjab ਪੁਲਿਸ ਦੇ ਵੱਲੋਂ ਦਰਜ ਕਰ ਲਿਆ ਗਿਆ। ਤਾਂ ਦੱਸ ਦਈਏ ਕਿ ਬੀਤੇ ਦਿਨੀ Amrinder Singh Raja Warring ਦੇ ਵੱਲੋਂ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਆਪਣੇ ਚੋਣ ਪ੍ਰਚਾਰ ਦੇ ਦੌਰਾਨ ਇੱਕ ਰੈਲੀ ਨੂੰ ਸੰਬੋਧਨ ਕਰਦਿਆਂ ਹੋਇਆਂ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਲਈ ਜਾਤੀਵਾਦੀ ਟਿੱਪਣੀ ਕੀਤੀ ਗਈ, ਜਿਸ ਨੂੰ ਲੈ ਕੇ ਕਿ ਲਗਾਤਾਰ ਵਿਰੋਧੀਆਂ ਦੇ ਵੱਲੋਂ ਉਹਨਾਂ ਨੂੰ ਘੇਰਿਆ ਗਿਆ ਅਤੇ ਉਹਨਾਂ ਦੇ ਉੱਤੇ ਕਾਰਵਾਈ ਦੀ ਮੰਗ ਜੋ ਸੀ ਉਹ Punjab ਦੀਆਂ ਤਮਾਮ ਜੋ ਧਾਰਮਿਕ ਜਥੇਬੰਦੀਆਂ ਨੇ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਸੀ। ਲੇਕਿਨ ਅੱਜ ਜੋ ਬੂਟਾ ਸਿੰਘ ਸਾਬਕਾ ਗ੍ਰਹਿ ਮੰਤਰੀ ਸਨ, ਉਹਨਾਂ ਦੇ ਬੇਟੇ ਦੀ ਸ਼ਿਕਾਇਤ ਦੇ ਉੱਤੇ Amrinder Singh Raja Warring ਦੇ ਖਿਲਾਫ ਇਹ ਮਾਮਲਾ ਜੋ ਹੈ Punjab ਪੁਲਿਸ ਦੇ ਵੱਲੋਂ ਦਰਜ ਕਰ ਲਿਆ ਗਿਆ। ਉੱਥੇ ਹੀ ਦੂਜੇ ਪਾਸੇ ਐਸਸੀ ਕਮਿਸ਼ਨ ਦੇ ਵੱਲੋਂ ਵੀ ਉਹਨਾਂ ਕੋਲੋਂ ਸਪਸ਼ਟੀਕਰਨ ਮੰਗਿਆ ਗਿਆ, ਜਵਾਬ ਮੰਗਿਆ ਗਿਆ, ਜਿਸ ਤੇ ਕਿ Amrinder Singh Raja Warring ਪੇਸ਼ ਹੋ ਕੇ ਆਪਣਾ ਨਿੱਜੀ ਤੌਰ ਦੇ ਉੱਤੇ ਪੱਖ ਰੱਖਣਗੇ। ਤਾਂ ਦੱਸ ਦਈਏ ਕਿ ਇਹ ਵੱਡੀ ਕਾਰਵਾਈ ਜੋ ਸੀ Punjab ਪੁਲਿਸ ਦੇ ਵੱਲੋਂ ਕੀਤੀ ਗਈ ਹੈ। Punjab Congress ਦੇ ਪ੍ਰਧਾਨ Amrinder Singh Raja Warring ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਤਾਂ ਦੱਸ ਦਈਏ ਕਿ Punjab Congress ਦੇ ਪ੍ਰਧਾਨ Amrinder Singh Raja Warring ਵਿਰੁੱਧ FIR ਜੋ ਦਰਜ ਕੀਤੀ ਗਈ ਹੈ, ਉਹ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਵਿਰੁੱਧ ਜੋ ਜਾਤੀਵਾਦੀ ਟਿੱਪਣੀਆਂ ਕੀਤੀ ਗਈ ਸੀ ਉਸ ਨੂੰ ਲੈ ਕੇ ਸ਼ਿਕਾਇਤ ਦਰਜ ਹੋਈ ਸੀ। ਇਹ FIR ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਪੁੱਤਰ ਸਰਬਜੋਤ ਸਿੰਘ ਸਿੱਧੂ ਦੀ ਸ਼ਿਕਾਇਤ ਦੇ ਆਧਾਰ ਦੇ ਉੱਤੇ ਦਰਜ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਜਾਤੀਵਾਦੀ ਟਿੱਪਣੀਆਂ ਦੇ ਸੰਬੰਧ ਵਿੱਚ ਰਾਜਾ ਵੜਿੰਗ ਵਿਰੁੱਧ CrPC 2023 ਦੀ ਧਾਰਾ 353, 196 ਅਤੇ SC ST ਅਤਿਆਚਾਰ ਰੋਕਥਾਮ ਐਕਟ 1989 ਦੀ ਧਾਰਾ 3(1) ਅਤੇ 3(1)(20) ਤਹਿਤ FIR ਜੋ ਹੈ ਉਹ ਦਰਜ ਕੀਤੀ ਗਈ ਹੈ। ਤਾਂ ਧਾਰਮਿਕ ਸਿੱਖ ਸੰਗਠਨ ਵੀ ਜੋ ਸਾਨੂੰ ਲਗਾਤਾਰ Amrinder Singh Raja Warring ਦੇ ਖਿਲਾਫ ਕਾਰਵਾਈ ਦੀ ਮੰਗ ਕਰ ਰਹੇ ਸਨ। Punjab ਪੁਲਿਸ ਨੇ ਇਹ FIR ਦਰਜ ਕਰਕੇ ਉਹਨਾਂ ਮਾਮਲੇ ਦੀ ਜੋ ਹੈ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ Punjab Congress ਦੇ ਸੰਸਦ ਮੈਂਬਰ Amrinder Singh Raja Warring ਦੀਆਂ ਮੁਸ਼ਕਲਾਂ ਹੁਣ ਵੱਧਦੀਆਂ ਨਜ਼ਰ ਆ ਰਹੀਆਂ ਨੇ। ਉਹਨਾਂ ਨੇ ਬੀਤੇ ਦਿਨੀ ਕੇਂਦਰੀ ਗ੍ਰਹਿ ਮੰਤਰੀ, ਜੋ ਸਾਬਕਾ ਕੇਂਦਰੀ ਗ੍ਰਹਿ ਮੰਤਰੀ ਸਨ ਬੂਟਾ ਸਿੰਘ, ਉਹਨਾਂ ਨੂੰ ਆਪਣੀ ਭਾਸ਼ਣ ਦੇ ਵਿੱਚ ਕਾਲਾ ਕਿਹਾ ਸੀ, ਜਿਸ ਨੂੰ ਲੈ ਕੇ ਲਗਾਤਾਰ ਉਹ ਵਿਰੋਧੀਆਂ ਦੇ ਨਿਸ਼ਾਨੇ ਦੇ ਉੱਤੇ ਰਹੇ। ਰਾਸ਼ਟਰੀ ਐਸਸੀ ਕਮਿਸ਼ਨ ਦੇ ਤਰਨਤਾਰਨ ਦੇ ਜੋ ਡਿਪਟੀ ਕਮਿਸ਼ਨਰ ਅਤੇ SSP ਤੋਂ 7 ਦਿਨ ਦੇ ਅੰਦਰ ਜੋ ਸੀ ਜਵਾਬ ਐਸਸੀ ਕਮਿਸ਼ਨ ਦੇ ਵੱਲੋਂ ਮੰਗਿਆ ਗਿਆ। ਰਾਸ਼ਟਰੀ ਐਸਸੀ ਕਮਿਸ਼ਨ ਦੇ ਵੱਲੋਂ ਇਹ ਜਵਾਬ ਮੰਗਿਆ ਗਿਆ। ਇਹ ਕਾਰਵਾਈ ਜੋ ਸੀ ਭਾਜਪਾ ਨੇਤਾ ਤਰੁਣ ਚੁੱਘ ਦੇ ਬਿਆਨ ਦੇ ਉੱਤੇ ਕੀਤੀ ਗਈ। ਇਸ ਤੋਂ ਪਹਿਲਾਂ Punjab ਐਸਸੀ ਕਮਿਸ਼ਨ ਨੇ ਵੀ ਰਾਜਾ ਵੜਿੰਗ ਤੋਂ 7 ਦਿਨ ਦੇ ਅੰਦਰ ਜਵਾਬ ਮੰਗਿਆ ਸੀ। ਇਸ ਤੋਂ ਬਾਅਦ ਮੰਗਲਵਾਰ ਦੁਪਹਿਰ ਤਰਨਤਾਰਨ ਦੇ ਜ਼ਿਲ੍ਹਾ ਚੋਣ ਅਧਿਕਾਰੀ ਨੂੰ ਪੱਤਰ ਲਿਖ ਕੇ ਉਹਨਾਂ ਨੂੰ 6 ਨਵੰਬਰ ਨੂੰ ਸਵੇਰੇ 10 ਵਜੇ ਨਿੱਜੀ ਤੌਰ ਦੇ ਉੱਤੇ ਪੇਸ਼ ਹੋਣ ਦਾ ਹੁਕਮ ਵੀ ਦਿੱਤਾ ਗਿਆ। ਉਹਨਾਂ ਤੋਂ ਪੁੱਛਿਆ ਗਿਆ ਕਿ ਇਸ ਤਰ੍ਹਾਂ ਦੇ ਸ਼ਬਦ ਬੋਲਣ ਵਾਲੇ ਰਾਜਾ ਵੜਿੰਗ ਨੂੰ ਹੁਣ ਤੱਕ ਜ਼ਿਲ੍ਹਾ ਹੱਦ ਤੋਂ ਕਿਉਂ ਨਹੀਂ ਕੱਢਿਆ ਗਿਆ, ਕਿਉਂ ਉਹਨਾਂ ਨੂੰ ਹੁਣ ਤੱਕ ਤੜੀਪਾਰ ਨਹੀਂ ਕੀਤਾ ਗਿਆ? ਤਾਂ ਕਿਤੇ ਨਾ ਕਿਤੇ Amrinder Singh Raja Warring ਦੀਆਂ ਜੋ ਮੁਸ਼ਕਲਾਂ ਨੇ ਵਧਦੀਆਂ ਨਜ਼ਰ ਆ ਰਹੀਆਂ ਨੇ। ਨਾ ਕੇਵਲ Punjab ਪੁਲਿਸ ਬਲਕਿ Punjab ਐਸਸੀ ਕਮਿਸ਼ਨ ਅਤੇ ਕੇਂਦਰੀ ਐਸਸੀ ਕਮਿਸ਼ਨ ਦੇ ਵੱਲੋਂ ਉਹਨਾਂ ਕੋਲੋਂ ਜਵਾਬ ਮੰਗਿਆ ਗਿਆ। ਤਾਂ ਕਿਤੇ ਨਾ ਕਿਤੇ ਘਿਰਦੇ ਦਿਖਾਈ ਦੇ ਰਹੇ ਨੇ Amrinder Singh Raja Warring ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੀਆਂ ਮੁਸ਼ਕਲਾਂ ਜੋ ਨੇ ਉਹ ਹੋਰ ਵੀ ਵੱਧ ਸਕਦੀਆਂ ਨੇ। ਫਿਲਹਾਲ ਬੂਟਾ ਸਿੰਘ ਦੇ ਬੇਟੇ ਦੀ ਸ਼ਿਕਾਇਤ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਅਤੇ ਹੁਣ Punjab ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ ਜਾਂ ਫਿਰ ਐਸਸੀ ਕਮਿਸ਼ਨ Punjab ਅਤੇ ਰਾਸ਼ਟਰੀ ਐਸਸੀ ਕਮਿਸ਼ਨ ਦੇ ਵੱਲੋਂ ਰਾਜਾ ਵੜਿੰਗ ਦੀ ਸੁਣਵਾਈ ਤੋਂ ਬਾਅਦ ਉਹਨਾਂ ਦੇ ਉੱਤੇ ਕੀ ਕਾਰਵਾਈ ਜੋ ਹੈ, ਕੀ ਐਕਸ਼ਨ ਉਹਨਾਂ ਦੇ ਉੱਤੇ ਲਿਆ ਜਾਂਦਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਸੋ ਮੈਂ ਆਏ ਜਿਹੜੀ ਵੀਡੀਓ ਬਣਾ ਰਿਹਾ ਹੈ, ਉਹ ਮੈਂ ਕੱਲ ਪਰਸੋਂ ਆਪਣੇ ਭਾਸ਼ਣ ਦਰਮਿਆਨ ਸਾਡੇ Punjab ਦੇ ਕੁਝ ਸਿੱਖ ਲੀਡਰ ਜਿਨ੍ਹਾਂ ਨੇ ਦਿੱਲੀ ਦੀ ਸੱਤਾ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਇਆ ਹੈ, ਜਿਵੇਂ ਕਿ ਡਾਕਟਰ ਮਨਮੋਹਨ ਸਿੰਘ, ਗਿਆਨੀ ਜੈਲ ਸਿੰਘ ਔਰ ਸਰਦਾਰ ਬੂਟਾ ਸਿੰਘ। ਮੈਂ ਦੱਸ ਰਿਹਾ ਸੀ ਕਿ ਕਿਸ ਤਰ੍ਹਾਂ ਖੰਭੇ ਥੱਲੇ ਬੈਠ ਕੇ ਪੜ੍ਹਾਈ ਕਰਿਆ ਕਰਦੇ ਸੀ ਡਾਕਟਰ ਮਨਮੋਹਨ ਸਿੰਘ, ਗਿਆਨੀ ਜੈਲ ਸਿੰਘ ਜੀ ਬਾਰੇ ਔਰ ਬੂਟਾ ਸਿੰਘ ਜੀ ਬਾਰੇ ਮੈਂ ਦੱਸ ਰਿਹਾ ਸੀਗਾ। ਔਰ ਮੈਂ ਬਾਣੀ ਦੀਆਂ ਤੁਕਾਂ ਵੀ ਬੋਲੀਆਂ ਕਿ ਰੰਗਰੇਟੇ ਗੁਰੂ ਕੇ ਬੇਟੇ, ਇਨ ਗਰੀਬ ਸਿੱਖਨ ਕੋ ਦੇਹੂੰ ਪਾਤਸ਼ਾਹੀ। ਮੈਂ ਇਹ ਵੀ ਕਿਹਾ ਕਿ ਇਹ ਗਰੀਬਾਂ ਨੂੰ ਇਹ ਖਿਤਾਬ ਹਾਸਲ ਹੋਇਆ, ਮੇਰੇ ਗੁਰੂ ਨੇ ਦਿੱਤਾ, ਐਂਡ ਉਹਨਾਂ 'ਚ ਕਿਸ ਪ੍ਰਕਾਰ ਦੀਆਂ ਕੁਆਲਿਟੀਆਂ ਸਨ, ਇਸ ਕਰਕੇ ਇਹ ਖਿਤਾਬ ਜਾਂ ਇਹ ਗੱਲ ਉਹਨਾਂ ਨੇ ਆਪਣੇ ਉਹਨਾਂ ਸਿੰਘਾਂ ਵਾਸਤੇ ਕਹੀ ਗਈ, ਉਸ ਮਾਰਸ਼ਲ ਕੌਮ ਵਾਸਤੇ ਕਹੀ ਗਈ। ਸੋ ਮੈਂ ਇਹ ਗੱਲਾਂ ਕਹਿੰਦੇ ਕਹਿੰਦੇ ਲੋਕਾਂ ਨੇ ਕਹਿਤਾ ਕਿ ਬੂਟਾ ਸਿੰਘ ਜੀ ਬਾਰੇ ਤੁਸੀਂ ਅਪਮਾਨਜਨਕ ਸ਼ਬਦ ਬੋਲੇ ਹੈ ਜਾਂ ਕੋਈ ਹੋਰ ਗੱਲ ਦਾ ਵਰਣਨ ਕੀਤਾ ਹੈ। ਮੇਰਾ ਕੋਈ ਇਹ ਕਹਿਣ ਦਾ ਮਤਲਬ ਨਹੀਂ ਸੀਗਾ। ਇਹ ਆਊਟ ਆਫ ਕੰਟੈਕਸਟ ਕਹਾਣੀ ਬਣਾਈ ਜਾ ਰਹੀ ਹੈ। ਮੈਂ ਜੋ ਗੱਲ ਕਹਿਣਾ ਚਾਹੁੰਦਾ ਸੀ ਕਿ ਸਿੱਖਾਂ ਨੂੰ ਕਾਂਗਰਸ ਪਾਰਟੀ ਸਮੇਂ-ਸਮੇਂ ਸਿਰ, ਖਾਸ ਕਰਕੇ ਪੱਗ ਵਾਲਿਆਂ ਨੂੰ ਸਨਮਾਨ ਦਿੰਦੀ ਹੈ। ਸੋ ਇਸ ਗੱਲ ਨੂੰ ਬਹੁਤ ਵਧਾ ਚੜਾ ਕੇ ਮੇਰੇ ਸਾਥੀਆਂ ਸੰਗੀ ਜਿਹੜੇ ਹੈਗੇ ਆ ਪਾਰਟੀਆਂ ਦੇ ਵੱਖਰੇ ਵੱਖਰੇ, ਉਹਨਾਂ ਨੇ ਇਹਨੂੰ ਪੇਸ਼ ਕੀਤਾ। ਚਲੋ ਉਹਨਾਂ ਦੀ ਮਰਜ਼ੀ ਹੈ। ਅੱਜ ਕੁਝ ਚੈਨਲਾਂ ਨੇ ਵੀ ਮੇਰੀ ਬਾਈਟ ਲਈ ਹੈ, ਪਰ ਮੈਂ ਬਹੁਤ ਸਨਮਾਨ ਕਰਦਾ ਹਾਂ, ਬਹੁਤ ਆਦਰ ਕਰਦਾ ਸਿਰ ਝੁਕਾ ਕੇ। ਮੈਂ ਤਾਂ ਕਿਹਾ ਕਿ ਮੈਂ ਤਾਂ ਇਹੋ ਜਿਹੀ ਮਾਰਸ਼ਲ ਕੌਮ ਦੀਆਂ ਜੁੱਤੀਆਂ ਵੀ ਆਪਦੇ ਸਿਰ ਤੇ ਰੱਖ ਸਕਦਾ ਹੈ, ਕਿਉਂਕਿ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਵੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਇਤਿਹਾਸ ਇਸ ਗੱਲ ਦਾ ਗਵਾਹ ਹੈ। ਐਵੇਂ ਨਹੀਂ ਗੁਰੂ ਨੇ ਕਿਹਾ, ਗੁਰੂ ਜੀ ਨੇ ਕਿਹਾ। ਸੋ ਮੇਰੇ ਪਿਤਾ ਸਮਾਨ ਸਨ ਸਰਦਾਰ ਬੂਟਾ ਸਿੰਘ ਜੀ ਔਰ ਤਮਾਮ ਸਾਰੇ ਵੱਡੇ ਸਾਡੇ ਲੀਡਰ ਸਾਹਿਬਾਨ।
ਅਗਰ ਫੇਰ ਵੀ ਮੇਰੀ ਗੱਲ ਤੋਂ ਕਿਸੇ ਦੇ ਮਨ ਨੂੰ, ਕਿਸੇ ਵਿਅਕਤੀ ਵਿਸ਼ੇਸ਼ ਨੂੰ ਕਿਸੇ ਪ੍ਰਕਾਰ ਦੀ ਠੇਸ ਪਹੁੰਚੀ ਹੈ, ਤਾਂ ਮੈਂ ਉਹਦੇ ਵਾਸਤੇ ਹੱਥ ਜੋੜ ਕੇ ਮਾਫੀ ਮੰਗਦਾ, ਕਿਉਂਕਿ ਮੇਰਾ ਕੰਮ ਹੈ ਕਿਸੇ ਨੂੰ ਵੀ ਉਹਨੂੰ ਕੋਈ ਐਵੇਂ ਜੁਦਾਈ ਨਹੀਂ ਕਰਨਾ ਕਿਸੇ ਗੱਲ ਦੀ। ਕਿਸੇ ਨੂੰ ਵੀ ਕਿਸੇ ਗੱਲ ਦੀ ਠੇਸ ਪਹੁੰਚੀ ਹੋਵੇ, ਛੋਟੇ ਨੂੰ, ਵੱਡੇ ਨੂੰ, ਪਰਿਵਾਰ ਵਾਲਿਆਂ ਨੂੰ, ਉਹਨਾਂ ਨੂੰ ਚਾਹਣ ਸਾਥੀਆਂ ਨੂੰ, ਤਾਂ ਮੈਂ ਇਸ ਗੱਲ ਦੀ ਤੁਹਾਡੇ ਤੋਂ ਮਾਫੀ ਚਾਹੁੰਦਾ ਔਰ ਮੈਂ ਬਹੁਤ ਪਿਆਰ ਕਰਦਾ ਸਰਦਾਰ ਬੂਟਾ ਸਿੰਘ ਜੀ ਨੂੰ ਔਰ ਸਾਡੇ ਬਹੁਤ ਸਤਿਕਾਰਯੋਗ ਤਮਾਮ ਲੀਡਰ ਸਾਹਿਬਾਨਾਂ ਨੂੰ। ਮੈਂ ਕਿਹਾ ਕਿ ਮੇਰੇ ਉਹ ਪਿਤਾ ਸਮਾਨ ਸਨ। ਸੋ ਇਹੀ ਕਹਿਣ ਵਾਸਤੇ ਮੈਂ ਅੱਜ ਦੀ ਇਹ ਵੀਡੀਓ ਬਣਾ ਰਿਹਾ। ਧੰਨਵਾਦ।